ਕੁਝ ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਜੋ ਕੁਝ ਸੈਲਾਨੀਆਂ ਦੇ ਨਾਲ ਵਾਪਰਿਆ, ਬੇਸ਼ੱਕ ਪੂਰੇ ਭਾਰਤ ਵਾਸੀਆਂ ਦੇ ਮਨਾਂ ਦੇ ਵਿੱਚ ਉਸ ਗੱਲ ਨੂੰ ਲੈ ਕੇ ਗੁੱਸਾ ਹੈ ਤੇ ਉਹ ਘਟਨਾ ਵੀ ਬੜੀ ਸ਼ਰਮਸਾਰ ਕਰ ਦੇਣ ਵਾਲੀ ਹੈ। ਧਰਮ ਦੇ ਨਾਂ ਦੇ ਉੱਤੇ ਗੋਲੀ ਮਾਰ ਦੇਣਾ, ਇਹ ਕਿੱਥੇ ਦਾ ਇਨਸਾਫ ਹੈ? ਬਹੁਤ ਵੱਡੇ ਸਵਾਲ ਇਸ ਹਮਲੇ ਤੋਂ ਬਾਅਦ ਖੜੇ ਹੋਏ ਨੇ। ਇਸ ਤੋਂ ਬਾਅਦ ਜੋ ਮੁਲਕ ਦੇ ਵਿੱਚ ਹੋਇਆ ਜਾਂ ਫਿਰ ਦੂਸਰੇ ਮੁਲਕ ਵੀ ਜਦੋਂ ਇਹ ਖਬਰ ਸੁਣਦੇ ਨੇ ਤਾਂ ਉਹ ਵੀ ਕਿਤੇ ਨਾ ਕਿਤੇ ਹੈਰਾਨ ਤੇ ਪਰੇਸ਼ਾਨ ਹੁੰਦੇ ਨੇ ਕਿ ਜਦੋਂ ਘਰ ਤੋਂ ਕੋਈ ਬੰਦਾ ਘੁੰਮਣ ਜਾਂਦਾ ਹੈ ਤਾਂ ਉਹਨੂੰ ਪਤਾ ਵੀ ਨਹੀਂ ਹੁੰਦਾ ਕਿ ਉਸਨੇ ਘਰ ਵਾਪਸ ਨਹੀਂ ਆਉਣਾ। ਇਹੋ ਜਿਹੇ ਹਾਲਾਤ ਫਿਰ ਕਿਉਂ ਪੈਦਾ ਹੋ ਰਹੇ ਨੇ? ਇਸ ਪੂਰੇ ਮਾਮਲੇ ਨੂੰ ਜਿੱਥੇ ਪਾਕਿਸਤਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਮੁਸਲਿਮ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉੱਥੇ ਹੀ ਕੁਝ ਇਸ ਤਰ੍ਹਾਂ ਦੀਆਂ ਵੀ ਇਸ ਘਟਨਾ ਦੇ ਵਿੱਚ ਵਾਪਰੀਆਂ ਘਟਨਾਵਾਂ ਨੇ ਜਿਹਦੇ ਵਿੱਚ ਕੁਝ ਮੁਸਲਮਾਨਾਂ ਨੇ ਹਿੰਦੂਆਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਪਰ ਫਿਰ ਵੀ ਕਿਉਂ ਅਸੀਂ ਸਿਰਫ ਇੱਕ ਦੀ ਗਲਤੀ ਦੇ ਨਾਲ ਸਾਰੇ ਦੇ ਸਾਰੇ ਸੰਗਠਨ ਨੂੰ ਬੁਰਾ ਭਲਾ ਕਹਿ ਦਿੰਦੇ ਆ? ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਪੰਜਾਬ ਦੇ ਮੁਸਲਿਮ ਸੰਗਠਨ ਦੇ ਪ੍ਰੈਜ਼ੀਡੈਂਟ ਐਡਵੋਕੇਟ ਨਈਮ ਖਾਨ ਜੀ। ਜੀ ਆਇਆਂ ਨੂੰ।
ਬਹੁਤ ਬਹੁਤ thank you RPD news ਦਾ, ਤੁਸੀਂ ਇਸ ਮੁੱਦੇ ਨੂੰ ਲੈ ਕੇ ਆਏ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਨਫ਼ਰਤ ਦਾ ਜਿਹੜਾ ਬਾਜ਼ਾਰ ਹੈ ਬਹੁਤ ਗਰਮ ਹੈ। ਜੋ ਸੋਚ ਅੱਤਵਾਦੀ ਲੈ ਕੇ ਆਈ ਸੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ, ਉਹ ਆਪਣੀ ਜਿਹੜੀ ਉਹਨਾਂ ਦਾ ਜਿਹੜਾ ਟਾਰਗੇਟ ਸੀ ਉਹਦੇ 'ਚ ਕਿਤੇ ਨਾ ਕਿਤੇ ਕਾਮਯਾਬ ਹੁੰਦੇ ਨਜ਼ਰ ਆ ਰਹੇ ਆ। ਕਿਉਂ? ਕਿਉਂਕਿ ਉਹ ਵੀ ਇਹੀ ਚਾਹੁੰਦੇ ਸੀਗੇ ਕਿ ਵੀ ਜਿਹੜਾ ਧਰਮ ਪੁੱਛ ਕੇ ਗੋਲੀ ਮਾਰੀਏ ਤਾਂ ਜੋ ਪੂਰੇ ਭਾਰਤ ਦੇ ਵਿੱਚ ਹਿੰਦੂ ਮੁਸਲਿਮ ਦਾ ਇੱਕ ਮਾਹੌਲ ਬਣ ਸਕੇ ਤੇ ਜਿਹੜੀ ਭਾਰਤ ਦੀ ਫਾਊਂਡੇਸ਼ਨ ਹੈ, ਜਿਹੜੀ ਨੀਹਾਂ ਸਾਡੀਆਂ ਹੈਗੀਆਂ ਭਾਈਚਾਰਕ ਸਾਂਝ ਦੀਆਂ, ਉਹ ਉਹਨੂੰ ਕਮਜ਼ੋਰ ਕਰ ਸਕਣ। ਉਹੀ ਅਸੀਂ ਅੱਜ ਕਰ ਰਹੇ ਹਾਂ। ਮੈਂ ਜਿਹੜੇ ਲੋਕ ਵੀ ਧਰਮ ਦੇ ਨਾਂ 'ਤੇ ਇੱਕ ਦੂਸਰੇ 'ਤੇ ਹਮਲੇ ਕਰ ਰਹੇ ਆ, ਇੱਕ ਦੂਜੇ ਦਾ ਜਿਹੜਾ ਫਾਈਨੈਂਸ਼ੀਅਲੀ ਬਾਈਕਾਟ ਕੀਤਾ ਜਾ ਰਿਹਾ, ਆਰਥਿਕ ਤੌਰ 'ਤੇ ਕਿਹਾ ਜਾ ਰਿਹਾ ਕਿ ਵੀ ਇੱਕ ਦੂਜੇ ਤੋਂ ਚੀਜ਼ਾਂ ਖਰੀਦਣੀਆਂ ਬੰਦ ਕਰੋ, ਇਹਦੇ ਨਾਲ ਉਹਨਾਂ ਨੂੰ ਜਿਹੜੀ ਕਾਮਯਾਬੀ ਮਿਲਣੀ ਸੀ ਉਹ ਮੈਨੂੰ ਲੱਗਦਾ ਮਿਲ ਚੁੱਕੀ ਹੈ। ਕਿਉਂਕਿ ਜਿਹੜਾ ਅੱਤਵਾਦ ਨੂੰ ਜੋ ਉਹਨਾਂ ਦਾ ਪਲੈਨਿੰਗ ਸੀਗੀ, ਕਿਉਂਕਿ ਉਹ ਇਹੀ ਚਾਹੁੰਦੇ ਸੀਗੇ ਕਿ ਅਸੀਂ ਇੱਕ ਦੂਸਰੇ ਦੇ ਨਾਲ ਨਫ਼ਰਤ ਕਰੀਏ ਤਾਂ ਕਿ ਜਿਹੜੀ ਭਾਰਤ ਦੀ ਯੂਨਿਟੀ ਹੈ, ਇੰਟੀਗ੍ਰਿਟੀ ਹੈ, ਸਾਡੀ ਜਿਹੜੀ ਸੋਵਰੈਨਿਟੀ ਹੈ, ਉਹਨੂੰ ਕਿਤੇ ਨਾ ਕਿਤੇ ਉਹ ਡੈਂਟ ਪਾ ਸਕਣ। ਸੋ ਮੈਂ ਸਮਝਦਾ ਕਿ ਜੋ ਵੀ ਹੋਇਆ ਬੜਾ ਗਲਤ ਹੋਇਆ ਵਾ। ਹਰ ਇੱਕ ਮੁਸਲਮਾਨ ਨੇ ਉਹਨੂੰ ਕੰਡੈਮ ਕੀਤਾ, ਬਟ ਪਤਾ ਨਹੀਂ ਕਿਉਂ ਇੱਕ ਵੱਡਾ ਤਬਕਾ ਉਹ ਪਾਕਿਸਤਾਨ ਨਾਲ ਜਾਂ ਟੈਰਰਿਜ਼ਮ ਨਾਲ ਲੜਨ ਦੀ ਬਜਾਏ ਆਪਣੇ ਹੀ ਦੇਸ਼ ਦੇ ਨਾਗਰਿਕ ਜਿਹੜੇ ਇੰਡੀਅਨ ਸਿਟੀਜ਼ਨ ਹੈਗੇ ਆ, ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਲਈ ਆਪਣਾ ਖੂਨ ਦਿੱਤਾ ਹੈ। ਇਸੇ ਹਮਲੇ ਦੇ ਦੌਰਾਨ ਛੱਤੀਸਗੜ੍ਹ ਦੇ ਵਿੱਚ ਇੱਕ ਝੰਟੂ ਅਲੀ ਨਾਮ ਦਾ ਇੱਕ ਮੁਹੰਮਡਨ ਸੈਨਿਕ ਸੋਲਜਰ ਉਹ ਸ਼ਹਾਦਤ ਪਾ ਜਾਂਦਾ ਆ। ਬਹੁਤ ਸਾਰੇ ਜਿਹੜੇ ਗਾਈਡ ਨੇ, ਜਿੱਦਾਂ ਨਜ਼ਾਕਤ ਹੈ, ਜੁਨੈਦ ਹੈ, ਹੋਰ ਬਹੁਤ ਸਾਰੇ ਗਾਈਡ ਆ ਜਿਨ੍ਹਾਂ ਦੀ ਅੱਜ ਐਪਰੀਸ਼ੀਏਸ਼ਨ ਕੀਤੀ ਜਾ ਰਹੀ ਆ। ਉਹਨਾਂ ਨੇ ਆਪਣੀ ਜ਼ਿੰਦਗੀਆਂ ਦਾਅ 'ਤੇ ਲਾ ਕੇ ਸੇਵ ਕੀਤਾ ਲੋਕਾਂ ਨੂੰ। ਉਹਨਾਂ ਦੀ ਗੱਲ ਕਰਨ ਦੀ ਬਜਾਏ ਅਸੀਂ ਕਰ ਰਹੇ ਵੀ ਜਿਹੜਾ ਅੱਤਵਾਦੀ ਆਏ ਸੀ, ਅੱਤਵਾਦੀਆਂ ਨੇ ਧਰਮ ਪੁੱਛ ਕੇ ਗੋਲੀ ਮਾਰਤੀ। ਅੱਤਵਾਦੀ ਆਏ ਇਸੇ ਕਰਕੇ ਸੀ, ਉਹ ਅੱਤਵਾਦ ਆ ਨਾ, ਉਹ ਮੁਸਲਮਾਨ ਨਹੀਂ ਆ, ਉਹ ਹਿੰਦੂ ਨਹੀਂ ਆ, ਉਹ ਕਿਸੇ ਧਰਮ ਨਾਲ ਉਹਨਾਂ ਦਾ ਕੋਈ ਤਾਲੁਕ ਨਹੀਂ, ਉਹ ਅੱਤਵਾਦ ਆ, ਦਹਿਸ਼ਤਗਰਦ ਆ। ਦਹਿਸ਼ਤਗਰਦੀ ਦਾ ਕੋਈ ਧਰਮ ਥੋੜ੍ਹੀ ਹੁੰਦਾ। ਸੋ ਮੈਂ ਇਹ ਸਮਝਦਾ ਕਿ ਤੁਸੀਂ ਇਸ ਮੁੱਦੇ 'ਤੇ ਅੱਜ ਜਿਹੜੀ ਗੱਲਬਾਤ ਕਰਨ ਆਏ ਹੋ, ਮੈਂ ਤੁਹਾਡਾ ਵੀ thanks ਕਰਦਾ RPD news ਦਾ ਸਪੈਸ਼ਲੀ, ਕਿਉਂਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਖਾਸ ਤੌਰ ਤੇ ਮੀਡੀਆ ਦਾ ਬੜਾ ਰੋਲ ਹੈ, ਅਹਿਮ ਰੋਲ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਦੇਸ਼ ਦੀ ਜਿਹੜੀ ਯੂਨਿਟੀ ਹੈ, ਉਹਨੂੰ ਬਚਾਉਣਾ ਪਏਗਾ।
ਜੀ ਬਿਲਕੁਲ। ਜਿਵੇਂ ਗੱਲ ਅਸੀਂ ਕਰਦੇ ਹਾਂ ਕਿ ਜਦੋਂ ਇਹ ਘਟਨਾ ਵਾਪਰੀ ਹੈ, ਉਹਦੇ ਵਿੱਚ ਜਦੋਂ ਇੱਕ ਲੜਕੀ ਉਸ ਅੱਤਵਾਦੀ ਨੂੰ ਕਹਿੰਦੀ ਹੈ ਕਿ ਹੁਣ ਤੂੰ ਮੈਨੂੰ ਵੀ ਮਾਰ ਦੇ, ਹੈ ਨਾ, ਕਿ ਤੂੰ ਹੁਣ ਮੈਨੂੰ ਵੀ ਮਾਰ ਦੇ ਕਿਉਂਕਿ ਮੇਰੀ ਜ਼ਿੰਦਗੀ ਤੂੰ ਖਤਮ ਕਰ ਦਿੱਤੀ ਹੈ ਤੇ ਹੁਣ ਤੂੰ ਮੈਨੂੰ ਨਾ ਛੱਡ, ਤੇ ਉਹ ਕਹਿੰਦਾ ਹੈ ਅੱਗਿਓਂ ਦੀ ਕਿ ਜਾ ਕੇ ਤੁਸੀਂ ਆਪਣੇ ਮੋਦੀ ਨੂੰ ਦੱਸਣਾ, ਇਸ ਕਰਕੇ ਮੈਂ ਤੁਹਾਨੂੰ ਛੱਡ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਧਰਮ ਦੀ ਲੜਾਈ ਨਹੀਂ ਹੈਗੀ, ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਹੈ ਤੇ ਉਹ ਸਰਕਾਰ ਜਿਸ ਤਰੀਕੇ ਦੇ ਨਾਲ ਕੁਝ ਸਾਲਾਂ ਤੋਂ ਹਿੰਦੂਵਾਦ ਖੜਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਉਹਦੀ ਲੜਾਈ ਹੈ? ਤੁਹਾਨੂੰ ਇਦਾਂ ਲੱਗਦਾ ਹੈ ਕਿ ਕੁਝ ਇਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਂ ਇੱਕ ਰਾਹਤ ਇੰਦੌਰੀ ਸਾਹਿਬ ਦਾ ਸ਼ੇਰ ਹੈ, ਉਹ ਕਹਿੰਦੇ ਆ ਕਿ सरहदों पर काफ़ी तनाव है क्या, सरहदों पर काफ़ी तनाव है, पता करो देश में चुनाव है क्या। ਤੋ ਮੈਂ ਸਮਝਦਾ ਕਿ ਬਿਹਾਰ, ਬੰਗਾਲ ਅਤੇ ਯੂਪੀ ਦੇ ਵਿੱਚ ਵੀ 27 ਚ ਇਲੈਕਸ਼ਨ ਹੋਣ ਵਾਲੀ ਹੈ। ਸਾਡੇ ਮੁਲਕ ਦੀ ਇੱਕ ਬਦਕਿਸਮਤੀ ਇਹ ਹੈ ਕਿ ਸਾਨੂੰ ਜਿਹੜੇ ਇਲੈਕਸ਼ਨਸ ਨੇ, ਚੁਣਾਵ ਆ ਜਿਹੜਾ, ਉਹਨੂੰ ਅਸੀਂ ਧਾਰਮਿਕ ਮੁੱਦੇ ਬਣਾ ਕੇ ਲੜਦੇ ਹਾਂ, ਜਦਕਿ ਇਲੈਕਸ਼ਨ ਦਾ ਜਿਹੜਾ ਮੁੱਦਾ ਹੈ ਉਹ food, shelter, medical, education, development, ਇਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਬਟ ਅਫਸੋਸ, ਇਹ ਮੁੱਦਿਆਂ ਤੇ ਤਾਂ ਕੋਈ ਇਲੈਕਸ਼ਨ ਲੜਦਾ ਹੀ ਨਹੀਂ। ਪੋਲਰਾਈਜੇਸ਼ਨ ਦੀ ਗੱਲ ਕੀਤੀ ਜਾਂਦੀ ਹੈ। ਦੇਖਿਓ, ਇੱਕ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਐਜ਼ ਐਨ ਐਡਵੋਕੇਟ ਸਭ ਤੋਂ ਵੱਡਾ ਫੇਲਿਓਰ ਆ ਇੰਟੈਲੀਜੈਂਸ ਦਾ, ਸਾਡੀ ਸਿਕਿਉਰਿਟੀ ਫੋਰਸਸ ਦਾ, ਸੈਕਿੰਡ ਗਵਰਨਮੈਂਟ ਦਾ। ਗਵਰਨਮੈਂਟ ਨੇ 2000 ਬੰਦਾ ਉੱਥੇ ਮੌਜੂਦ ਹੈ। ਕਸ਼ਮੀਰ ਦੇ ਵਿੱਚ 100-100 ਮੀਟਰ ਤੇ ਜਿਹੜੀ ਹੈ ਸਾਡੀ ਆਰਮੀ ਜਾਂ BSF ਜਾਂ ਦੂਸਰੀ ਜਵਾਨ ਮੌਜੂਦ ਨੇ ਫੌਜ ਦੇ। ਜਿੱਥੇ 2000 ਬੰਦੇ ਦਾ ਪਿਕਨਿਕ ਸਪੋਟ ਹੈ, ਉੱਥੇ ਦੋ ਜਿਹੜੇ ਹੈ ਉਹ ਆਰਮੀ ਮੈਨ ਉੱਥੇ ਨਹੀਂ ਅਪਾਇੰਟ ਕੀਤੇ ਗਏ। ਦੂਸਰੀ ਗੱਲ ਇਹ ਹੈ ਕਿ ਜਦੋਂ ਇਹ ਕਹਿੰਦੇ ਆ ਵੀ ਇਨਪੁਟ ਸੀਗਾ ਸਾਡੇ ਕੋਲ, ਜੇ ਤੁਹਾਡੇ ਕੋਲ ਇਨਪੁਟ ਸੀਗਾ ਤੇ ਫਿਰ ਸਿਕਿਉਰਿਟੀ ਏਜੰਸੀਜ਼ ਕੀ ਕਰ ਰਹੀਆਂ ਸੀ? ਇਹ ਸਵਾਲੀਆ ਨਿਸ਼ਾਨ ਪੈਦਾ ਕਰਦੇ ਆ। ਇੱਕ ਗੱਲ। ਦੂਸਰੀ ਗੱਲ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਦੇਖੋ, ਐਜ਼ ਏ ਕਾਮਨ ਮੈਨ, ਮੈਂ ਲੀਗਲ ਮੈਨ ਨੂੰ ਛੱਡ ਦੇਣਾ, ਐਜ਼ ਏ ਕਾਮਨ ਮੈਨ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਸਰਕਾਰ ਤੋਂ। ਮੰਨ ਲਓ ਆ ਗਏ, ਹਮਲਾ ਵੀ ਹੋ ਗਿਆ, ਹਮਲਾ ਹੋਣ ਤੋਂ ਬਾਅਦ ਉਹ ਚਲੇ ਕਿੱਦਾਂ ਗਏ? ਇਹ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਆ। ਫਿਰ ਉਹ 57 ਮਿੰਟ ਤੱਕ ਉੱਥੇ ਮੌਤ ਦਾ ਤਾਂਡਵ ਮਚਾਉਂਦੇ ਰਹੇ, ਦਹਿਸ਼ਤਗਰਦੀ ਫੈਲਾਉਂਦੇ ਰਹੇ, ਮਾਸੂਮਾਂ ਦੀ ਜਾਨ ਲੈਂਦੇ ਰਹੇ। ਤੁਹਾਡੀ ਸਿਕਿਉਰਿਟੀ ਫੋਰਸਸ ਕਿੱਥੇ ਸੀਗੀਆਂ? ਤੁਸੀਂ ਕੁਇਕ ਜਿਹੜਾ ਹੈ ਉਹ ਰਿਸਪੌਂਡ ਕਿਉਂ ਨਹੀਂ ਕੀਤਾ ਮੌਕੇ ਤੇ? ਇੱਕ ਸਵਾਲ ਹੈ। ਦੂਜੀ ਗੱਲ ਇਹ ਹੈ, ਜਿਸ ਤਰੀਕੇ ਦਾ ਨੇ ਇੱਕ ਮੋਦੀ ਸਾਹਿਬ ਦੀ ਬੜੀ ਪੁਰਾਣੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੂੰ ਉਹ ਸਵਾਲ ਕਰਦੇ ਆ ਕਿ ਜਿਹੜੀ ਬਾਰਡਰ ਤੇ ਜਿਹੜੀ ਹੈ ਤੁਹਾਡੇ ਕੋਲ ਹੈ, ਉਹ ਅੰਦਰ ਐਂਟਰ ਕਿੱਦਾਂ ਹੋਏ? ਤੇ ਇਹੀ ਸਵਾਲ ਮੋਦੀ ਜੀ ਤੁਹਾਡੇ ਤੋਂ ਹੈ ਕਿ ਇਹ ਦਹਿਸ਼ਤਗਰਦ ਸਾਡੇ ਭਾਰਤ ਦੇ ਵਿੱਚ ਐਂਟਰ ਕਿੱਦਾਂ ਹੋਏ?
ਅਗਰ ਐਂਟਰ ਹੋ ਗਏ ਤੇ ਫਿਰ ਉਹ ਚਲੇ ਕਿੱਦਾਂ ਗਏ? ਸੋ ਸਾਨੂੰ ਸਰਕਾਰ ਦਾ ਫੇਲਿਓਰ, ਸਰਕਾਰ ਨਾਲ ਲੜਨ ਦੀ ਬਜਾਏ, ਸਰਕਾਰ ਨਾਲ ਸਵਾਲ ਪੁੱਛਣ ਦੀ ਬਜਾਏ ਅੱਜ ਇੱਕ ਵੱਡਾ ਤਬਕਾ ਮੁਸਲਿਮ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ। ਮੈਂ ਸੋਚਦਾ ਇਹ ਬਹੁਤ ਮੰਦਭਾਗਾ ਹੈ, ਕਿਉਂਕਿ ਮੁਸਲਮਾਨ ਵੀ ਇਸ ਮੁਲਕ ਦੇ ਸਿਟੀਜ਼ਨ ਨੇ। ਉਹ ਆਪਣਾ ਖੂਨ, ਆਪਣੀ ਜਾਨ, ਆਪਣਾ ਮਾਲ ਸਭ ਕੁਝ ਇਸ ਦੇਸ਼ ਤੇ ਕੁਰਬਾਨ ਕਰਨ ਲਈ ਤਿਆਰ ਆ। ਬਟ ਇੱਕ ਜੋ ਮਾਹੌਲ ਬਣਾਇਆ ਜਾ ਰਿਹਾ ਪੋਲੀਟੀਸ਼ੀਅਨਸ ਵੱਲੋਂ ਜਾਂ ਕੁਝ ਸ਼ਰਾਰਤੀ ਤੱਤਵਾਂ ਵੱਲੋਂ, ਮੈਂ ਸਮਝਦਾ ਉਹ ਦੇਸ਼ ਦੀ ਜਿਹੜੀ ਫਾਊਂਡੇਸ਼ਨ ਉਹਨੂੰ ਕਮਜ਼ੋਰ ਕਰ ਰਹੇ ਆ।
ਸਰ, ਇਹ ਜਿਹੜਾ ਤੁਸੀਂ ਕਿਹਾ ਨਾ ਕਿ ਬੜਾ ਵੱਡਾ ਸਵਾਲ ਹੈ, ਤੇ ਸੱਚ ਵਿੱਚ ਇਹ 2 ਦਿਨਾਂ 3 ਦਿਨਾਂ ਬਾਅਦ ਇਹ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ ਕਿ ਉਹ ਅੱਤਵਾਦੀ ਬੜੇ ਆਰਾਮ ਨਾਲ ਆਉਂਦੇ ਨੇ ਤੇ ਬੜੇ ਆਰਾਮ ਨਾਲ ਚਲੇ ਜਾਂਦੇ ਨੇ, ਵੀ ਇਹ ਆਉਣ ਜਾਣ ਦਾ ਇੰਨਾ ਸੌਖਾ ਰਾਹ ਕਿਵੇਂ ਬਣਿਆ? ਇਸ ਤੋਂ ਬਾਅਦ ਇੱਕ ਗੱਲ ਇਹ ਹੈ ਕਿ 4-5 ਸਾਲ ਪਹਿਲਾਂ ਧਾਰਾ 370 ਹਟਾਈ ਗਈ ਸੀਗੀ ਕਸ਼ਮੀਰ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਧਾਰਾ ਹਟਾਏ ਜਾਣ ਦਾ ਕੋਈ ਕੀ ਮਤਲਬ ਫਾਇਦਾ ਹੋਇਆ ਹੁਣ ਤੱਕ, ਤੇ ਇਹ ਜਿਹੜੀ ਘਟਨਾ ਵਾਪਰੀ ਕਿ ਉਹਦਾ ਵੀ ਕੋਈ ਉਹਦੇ ਨਾਲ ਸੰਬੰਧ ਹੈ?
ਮੈਂ ਸਮਝਦਾ ਕਿ ਧਾਰਾ 370 ਜਿਹੜੀ ਹਟਾਈ ਗਈ ਸੀ ਸਰਕਾਰ ਵੱਲੋਂ, ਸਰਕਾਰ ਨੇ ਉਹਦਾ ਬਹੁਤ ਵੱਡਾ ਕ੍ਰੈਡਿਟ ਲਿੱਤਾ ਵੀ ਅਸੀਂ 370 ਹਟਾਤੀ। ਮੈਂ ਸਮਝਦਾ ਕਿ ਉਹ ਜਿਹੜਾ ਜਿੰਨੀ ਕੁ ਮਸ਼ਹੂਰੀ ਕੀਤੀ ਗਈ ਸੀ, ਉਹਦੇ ਨਾਲ ਕਸ਼ਮੀਰੀਅਤ ਨੇ ਉਸ ਨੂੰ ਐਕਸੈਪਟ ਕੀਤਾ। 370 ਤੁਸੀਂ ਰਿਮੂਵ ਕੀਤੀ ਆ, ਉਹਨੂੰ ਕਸ਼ਮੀਰੀਅਤ ਨੇ ਬਲਕਿ ਪੂਰੇ ਮੁਲਕ ਨੇ ਉਹਨੂੰ ਐਕਸੈਪਟ ਕੀਤਾ। ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਟੂਰਿਜ਼ਮ ਕਸ਼ਮੀਰ ਦੇ ਵਿੱਚ ਹੋਇਆ, ਕਸ਼ਮੀਰੀ ਵੀ ਖੁਸ਼ ਹੋਏ, ਸਾਨੂੰ ਰੁਜ਼ਗਾਰ ਮਿਲਣਾ ਸ਼ੁਰੂ ਹੋਇਆ। ਅੱਜ ਕਸ਼ਮੀਰ ਤੁਸੀਂ ਦੇਖੋ, 28 ਬੰਦਿਆਂ ਦੀ ਸ਼ਹਾਦਤ ਉੱਥੇ ਹੋਈ ਆ ਅੱਤਵਾਦੀ ਹਮਲੇ 'ਚ। ਮੈਂ ਸਮਝਦਾ 28 ਬੰਦਿਆਂ ਦੀ ਸ਼ਹਾਦਤ ਨਹੀਂ ਹੋਈ, ਉਹ ਪੂਰੇ ਕਸ਼ਮੀਰ ਦੀ ਸ਼ਹਾਦਤ ਹੋਈ ਹੈ। ਪੂਰਾ ਦਾ ਪੂਰਾ ਕਸ਼ਮੀਰ ਜਿਹੜਾ ਉਹ ਟੂਰਿਜ਼ਮ ਦੇ ਉੱਪਰ ਜਿਹੜਾ ਹੈ ਉਹ ਡਿਪੈਂਡ ਕਰਦਾ ਹੈ। ਉਹਨਾਂ ਦੀ ਰੋਜ਼ੀ ਰੋਟੀ ਜਿਹੜੀ ਹੈ ਟੂਰਿਜ਼ਮ ਤੇ ਚੱਲਦੀ ਹੈ। ਮੈਨੂੰ ਦੱਸੋ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਉੱਥੇ ਜਾਣਾ ਬੰਦ ਕਰ ਦਿੱਤਾ, ਕਿੰਨੀ ਬੁਕਿੰਗ ਸੀਗੀ ਉਹ ਕੈਂਸਲ ਲੋਕਾਂ ਨੇ ਕਰਵਾਈ ਇਸ ਹਮਲੇ ਤੋਂ ਬਾਅਦ। It means ਕਿ 28 ਬੰਦੇ ਸ਼ਹੀਦ ਨਹੀਂ ਹੋਏ, ਪੂਰਾ ਕਸ਼ਮੀਰ ਉਹਨਾਂ ਦੇ ਨਾਲ ਸ਼ਹੀਦ ਹੋਇਆ ਹੈ। ਇਹ ਸਾਨੂੰ ਸੋਚਣ ਵਾਲੀ ਗੱਲ ਹੈ। ਇੱਕ ਦੂਸਰੀ ਗੱਲ ਇਹ ਹੈ ਕਿ ਪੂਰੇ ਮੁਲਕ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਅੱਗੇ ਵੀ ਹੁੰਦੇ ਰਹੇ, ਪਰ ਇਹਦੇ ਵਿੱਚ ਹਿੰਦੂ ਮੁਸਲਿਮ ਵਾਲਾ ਐਂਗਲ ਕਿੱਦਾਂ ਆ ਗਿਆ? ਇਹ ਬੜਾ ਵੱਡਾ ਸਵਾਲ ਜਿਹੜਾ ਹੈ ਉਹ ਲਾਉਂਦਾ ਹੈ ਕਿਤੇ ਨਾ ਕਿਤੇ। ਦੂਸਰੀ ਗੱਲ, ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਾਣਾ ਚਾਹੀਦਾ ਸੀ ਕਸ਼ਮੀਰ, ਲੋਕਾਂ ਦੇ ਨਾਲ ਉਹਨਾਂ ਦੀ ਸਿੰਪਥੀ ਹੁੰਦੀ ਤਾਂ ਉਹ ਗਏ ਬਿਹਾਰ ਇਲੈਕਸ਼ਨ ਰੈਲੀ 'ਚ, ਉੱਥੇ ਜਾ ਕੇ ਗੱਲ ਕਰ ਰਹੇ ਸੀ ਕਸ਼ਮੀਰ ਹਮਲੇ ਦੀ। ਸਿਕਿਉਰਿਟੀ ਫੋਰਸਿਸ ਨਾਲ ਮੀਟਿੰਗ ਲੈ ਕੇ ਸਿਕਿਉਰਿਟੀ ਫੋਰਸਿਸ ਦੇ ਨਾਲ ਉੱਥੇ ਪੂਰਾ ਤਰੀਕੇ ਦੇ ਨਾਲ ਕਸ਼ਮੀਰ ਦੇ ਵਿੱਚ ਜਾਣਾ ਚਾਹੀਦਾ ਸੀ। ਕਸ਼ਮੀਰ ਦੇ ਲਾਲ ਚੌਂਕ ਤੋਂ ਖੜੇ ਹੋ ਕੇ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੀਦਾ ਸੀ ਪੂਰੇ ਨੇਸ਼ਨ ਨੂੰ ਕਿ ਇਹ ਹਿੰਦੂ ਮੁਸਲਿਮ ਦੀ ਲੜਾਈ ਨਹੀਂ ਆ, ਇਹ ਦਹਿਸ਼ਤਗਰਦਾਂ ਦਾ ਹਮਲਾ ਆ। ਇਸ ਹਮਲੇ ਦੀ ਪੂਰੇ ਤਰੀਕੇ ਦੇ ਨਾਲ ਕਸ਼ਮੀਰੀ ਤਾਂ ਕੰਡੈਮ ਕਰ ਰਹੇ ਆ, ਇੰਡੀਆ ਦਾ ਹਰ ਮੁਸਲਮਾਨ ਕੰਡੈਮ ਕਰ ਰਿਹਾ। ਤੁਸੀਂ ਦੇਖਿਆ ਸ਼ੁੱਕਰਵਾਰ ਵਾਲੇ ਦਿਨ ਪੂਰੇ ਭਾਰਤ ਦੀ ਹਰ ਇੱਕ ਮਸਜਿਦ ਦੇ ਵਿੱਚੋਂ ਦਹਿਸ਼ਤਗਰਦੀ ਦਾ ਵਿਰੋਧ ਕੀਤਾ ਗਿਆ ਨਾ। ਇਸਲਾਮ ਹਮੇਸ਼ਾ ਪੀਸ ਲਵਿੰਗ ਰਿਲੀਜਨ ਸੀ, ਹੈ ਤੇ ਇਨਸ਼ਾ ਅੱਲਾਹ ਤਾਲਾ ਪ੍ਰਿੰਸੀਪਲ ਬੇਸਿਕ ਇਸਲਾਮ ਦਾ ਪੀਸ ਹੈ। ਤੇ ਜਿਹੜੇ ਬੰਦੇ ਦਹਿਸ਼ਤਗਰਦੀ ਕਰਦੇ, ਉਹਨਾਂ ਦਾ ਇਸਲਾਮ ਨਾਲ ਕੋਈ ਤਾਲੁਕ ਵਾਸਤਾ ਨਹੀਂ ਹੈਗਾ। ਜੇ ਇੱਕ ਮੁਸਲਮਾਨ ਨੂੰ ਲੋੜ ਪੈਂਦੀ ਹੈ, ਸਾਨੂੰ ਲਾਓ ਸਰਹੱਦਾਂ ਤੇ, ਅਸੀਂ ਆਪਣਾ ਖੂਨ ਦੇਣ ਲਈ ਤਿਆਰ ਹਾਂ, ਸਾਨੂੰ ਲਾਓ। ਕਿੱਥੇ ਲਾਉਣਾ ਮੋਦੀ ਜੀ ਨੇ? ਕੋਈ ਮੁਸਲਮਾਨਾਂ ਦੇ ਟੈਸਟ ਕਰਨਾ ਨਾ ਸਾਡਾ ਕਿਸੇ ਨੂੰ ਕੋਈ ਸਰਟੀਫਿਕੇਟ ਦੇਣ ਦੀ। ਮੈਂ ਟੈਸਟ ਕਰਨਾ ਨਾ ਕਰੋ ਸਾਡਾ, ਸਾਨੂੰ ਲਾਓ ਜਿੱਥੇ ਲਾਉਣਾ। ਦੇਖੋ ਅਸੀਂ ਅੱਤਵਾਦੀਆਂ ਦੇ ਕਿੱਦਾਂ ਧੱਜੀਆਂ ਉਡਾਉਂਦੇ ਹਾਂ। ਕੋਈ ਸਾਡੇ ਮੁਲਕ ਦੇ ਕਿਸੇ ਹਿੰਦੂ ਭਰਾ ਵੱਲ, ਸਿੱਖ ਭਰਾ ਵੱਲ ਜਾਂ ਕਿਸੇ ਹੋਰ ਦਲਿਤ ਭਾਈਚਾਰੇ ਦੇ, ਕਿਸੇ ਹੋਰ ਰਿਲੀਜਨ ਦੇ ਕਿਸੇ ਵੀ ਭਰਾ ਨਾਲ ਅੱਖ ਚੱਕ ਕੇ ਦੇਖ ਦੇਖ ਕੇ ਦਿਖਾਵੇ ਕੋਈ। ਪਹਿਲਾਂ ਸਾਡੀ ਲਾਸ਼ ਤੋਂ ਉਹਨੂੰ ਹੋ ਕੇ ਗੁਜ਼ਰਨਾ ਪਏਗਾ, then ਸਾਡੇ ਕਿਸੇ ਭਾਰਤੀ ਨੂੰ ਹੱਥ ਲਾਉਣਗੇ। ਬਟ ਐਡੀ ਵੱਡੀ ਸਿਕਿਉਰਿਟੀ ਜਿਹੜੀ ਤੁਹਾਡੀ, ਇੰਟੈਲੀਜੈਂਸ ਤੁਹਾਡੀ ਕੋਲ, ਸਾਰਾ ਕੁਝ ਤੁਹਾਡੇ ਕੋਲ, ਐਡਾ ਵੱਡਾ ਫੇਲਿਓਰ। ਉਹ ਆਏ, ਆ ਕੇ ਉਹਨਾਂ ਨੇ 57 ਮਿੰਟ ਤਾਂਡਵ ਕੀਤਾ, ਉਸ ਤੋਂ ਬਾਅਦ ਚਲੇ ਵੀ ਗਏ। ਇਹ ਕਿਤੇ ਨਾ ਕਿਤੇ ਬਹੁਤ ਵੱਡਾ ਫੇਲਿਓਰ ਹੈ। ਇਹ ਸਰਕਾਰ ਕੋਲੋਂ ਜਵਾਬ ਪੁੱਛਣਾ ਚਾਹੀਦਾ। ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰ ਰਿਹਾ ਜਿਹੜੇ ਲੋਕ ਧਰਮ ਦੇ ਨਾਂ ਤੇ ਮੁਸਲਮਾਨਾਂ ਤੇ ਅਟੈਕ ਕਰ ਰਹੇ ਆ। ਇਹ ਕਸ਼ਮੀਰ ਦੇ ਵਿੱਚ, ਸੌਰੀ, ਚੰਡੀਗੜ੍ਹ ਦੇ ਵਿੱਚ ਇੱਕ ਕਸ਼ਮੀਰੀ ਸਟੂਡੈਂਟ ਨੂੰ ਮਾਰ ਦਿੱਤਾ ਗਿਆ, ਦੋ ਉੱਤਰਾਖੰਡ ਦੇ ਵਿੱਚ ਮਾਰ ਦਿੱਤੇ ਗਏ, ਅੰਬਾਲਾ ਹਰਿਆਣਾ ਦੇ ਵਿੱਚ ਮੁਸਲਮਾਨਾਂ ਦੀ ਸ਼ਾਪ ਜਿਹੜੀ ਆ ਉਹ ਤੋੜ ਭੰਨ ਕੀਤੀ ਜਾ ਰਹੀ ਆ। ਇੱਕ ਹਮਲਾ ਆਗਰੇ ਦੇ ਵਿੱਚ ਕਸ਼ੱਤਰੀਏ ਗੋ ਸੇਵਾ ਦਲ ਦੇ, ਗੋ ਰਕਸ਼ਾ ਦਲ ਦਾ ਇੱਕ ਅੱਤਵਾਦੀ ਆਪਣੇ ਆਪ ਨੂੰ ਇੱਕ ਮੁਸਲਮਾਨ ਨੂੰ ਗੋਲੀ ਮਾਰ ਕੇ ਕਹਿੰਦਾ ਕਿ ਮੈਂ ਇੱਕ ਮਾਰ ਦਿੱਤਾ ਆ ਤੇ 26 ਮਰੇ ਆ ਸਾਡੇ, 2600 ਮਾਰਨੇ ਮੈਂ ਮੁਸਲਮਾਨ। ਤੇ ਉਹਦੀ ਵੀਡੀਓ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਮੈਂ FB ਤੇ ਜਦੋਂ ਆਪਣੇ ਆਪਣੇ FB ਵਾਲ ਤੇ ਮੈਂ ਉਹਨੂੰ ਪੋਸਟ ਕੀਤਾ ਸੀਗਾ ਤੇ FB ਵੱਲੋਂ ਉਹ ਕੰਟੈਂਟ ਹਟਾ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਨਾ ਪਤਾ ਲੱਗ ਸਕੇ। ਤੁਸੀਂ ਦੇਖੋ, ਟੈਰਰਿਜ਼ਮ ਕਦੇ ਵੀ ਗੁੱਡ ਐਂਡ ਬੈਡ ਨਹੀਂ ਹੁੰਦਾ। ਇਸੇ ਡੈਫੀਨੇਸ਼ਨ ਦੇ ਵਿੱਚ ਅੱਜ ਪਾਕਿਸਤਾਨ ਦਾ ਕੀ ਹਾਲ ਹੈ? ਪਾਕਿਸਤਾਨ ਵੀ ਗੁੱਡ ਟੈਰਰਿਜ਼ਮ, ਬੈਡ ਟੈਰਰਿਜ਼ਮ ਦੀ ਗੱਲ ਕਰਦਾ ਸੀ। ਅੱਜ ਉਸੇ ਪੱਥ ਤੇ ਅਸੀਂ ਚੱਲ ਪਏ ਹਾਂ। ਅਸੀਂ ਇੱਕ ਤਬਕਾ ਜਿਹੜਾ ਮਾਸੂਮ ਲੋਕਾਂ ਨੂੰ ਮਾਰ ਰਿਹਾ ਹੈ, ਅਸੀਂ ਉਹਨੂੰ ਧਰਮ ਦੇ ਆਧਾਰ ਤੇ ਉਹਨਾਂ ਨੂੰ ਬਖਸ਼ ਰਹੇ ਹਾਂ। ਇਹ ਗਲਤ ਹੈ। ਧਰਮ ਦੇ ਆਧਾਰ ਤੇ ਹੀ ਪਾਕਿਸਤਾਨ ਨੇ ਬਖਸ਼ਿਆ ਸੀਗਾ ਕਿ ਗੁੱਡ ਟੈਰਰਿਜ਼ਮ ਹੈ। ਅੱਜ ਪਾਕਿਸਤਾਨ ਬਿਲਕੁਲ ਖਤਮ ਹੋ ਚੁੱਕਾ ਹੈ। ਜਾਂ ਜਿਹੜੇ ਵੀ ਮੁਲਕ ਹੈ, ਜਿਹੜੇ ਜਿਹੜੇ ਮੁਲਕਾਂ ਨੇ ਰੈਡੀਕਲਾਈਜ਼ ਆਪਣੇ ਲੋਕਾਂ ਨੂੰ ਕੀਤਾ, ਧਰਮ ਦੇ ਆਧਾਰ ਤੇ ਆਪਣੇ ਲੋਕਾਂ ਨਾਲ ਸਹਾਨੁਭੂਤੀ ਦਿਖਾਈ, ਟੈਰਰਿਜ਼ਮ ਨੂੰ ਬੜ੍ਹਾਵਾ ਦਿੱਤਾ, ਉਹ ਮੁਲਕ ਖਤਮ ਹੋ ਗਏ ਆ। ਮੈਂ ਸਮਝਦਾ ਜੇ ਉਹ 26 ਲੋਕਾਂ ਦਾ ਉੱਥੇ, 28 ਲੋਕਾਂ ਦੀ ਜਿਹੜਾ ਹੱਤਿਆ, ਉਹਨਾਂ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹ ਅਗਰ ਅੱਤਵਾਦ ਹੈ, ਅੱਤਵਾਦ ਇਹ ਵੀ ਹੈ, ਸਾਨੂੰ ਕਹਿਣਾ ਪਏਗਾ। ਅਗਰ ਇੱਕ ਇਨੋਸੈਂਟ ਮੁਸਲਮਾਨ ਨੂੰ ਗੋਲੀ ਮਾਰੀ ਜਾਂਦੀ ਹੈ ਕਹਿ ਕੇ, ਧਰਮ ਪੁੱਛ ਕੇ ਉਹਦਾ ਕਿ 2600 ਮਾਰਾਂਗੇ, ਉਹ ਵੀ ਟੈਰਰਿਜ਼ਮ ਹੈ। ਉਹਨੂੰ ਟੈਰਰਿਸਟ ਕਹਿਣਾ ਪਏਗਾ ਤੁਹਾਨੂੰ, ਫਿਰ ਜਾ ਕੇ ਅਸੀਂ ਆਪਣਾ ਮੁਲਕ ਬਚਾ ਸਕਦੇ ਹਾਂ। ਅਗਰ ਗੁੱਡ ਔਰ ਬੈਡ ਟੈਰਰਿਜ਼ਮ ਦੇ ਵਿੱਚ ਜਾਂ ਆਪਣਾ ਤੇ ਬੇਗਾਨਾ ਟੈਰਰਿਜ਼ਮ ਅਸੀਂ ਅਗਰ ਡਿਫਰੈਂਸ਼ੀਏਟ ਕਰਦੇ ਰਹੇ ਤੇ ਮੈਂ ਸਮਝਦਾ ਇਹ ਬੜਾ ਖਤਰਨਾਕ ਹੈ ਮੁਲਕ ਲਈ।
ਜੋ ਉੱਥੇ ਆਦਿਲ ਤੇ ਇੱਕ ਹੋਰ ਨੌਜਵਾਨ ਸੀਗਾ ਜਿਸ ਨੇ ਉਸ ਪੂਰੇ 57 ਮਿੰਟ ਦੇ ਤਾਂਡਵ ਦੇ ਵਿੱਚ ਆਪਣੇ ਨਾਲ ਜਿਹੜੇ ਸੈਲਾਨੀ ਸਨ ਉਹਨਾਂ ਦੀ ਜਾਨ ਬਚਾਉਣ ਲਈ ਆਪਣੀ ਜਾਨ ਗਵਾ ਦਿੱਤੀ ਹੈ। ਆਦਿਲ ਨੇ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਕਿ ਹਿੰਦੂ ਮੇਰੀ ਭੈਣ ਹੈ ਤੇ ਤੁਸੀਂ ਇਸ ਨੂੰ ਹੱਥ ਨਹੀਂ ਲਗਾਉਣਾ। ਯਾਨੀ ਕਿ ਇਹ ਉਹ ਉਦਾਹਰਨਾਂ ਨੇ, ਮੈਂ ਕਹੂੰਗੀ ਉਸ ਘਟਨਾ ਦੇ ਵਿੱਚ ਵਾਪਰੀਆਂ ਉਹ ਉਦਾਹਰਨਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਇਹ ਦਰਸਾਉਂਦੀਆਂ ਨੇ ਕਿ ਹਿੰਦੂ ਤੇ ਮੁਸਲਮਾਨ ਜਿਹੜਾ ਹੈ ਉਹ ਇੱਕ ਦੂਜੇ ਦਾ ਇੰਨਾ ਦੁਸ਼ਮਣ ਨਹੀਂ ਹੈ, ਇਹ ਦੋਵਾਂ ਦੇ ਵਿੱਚ ਜਿਹੜੀ ਹੈ ਇੱਕ ਜੰਗ ਤਿਆਰ ਕੀਤੀ ਜਾ ਰਹੀ ਹੈ।
ਹਿੰਦੂ ਤੇ ਮੁਸਲਮਾਨ ਇੰਨਾ ਦੁਸ਼ਮਣ, ਉਹਨਾਂ ਦੁਸ਼ਮਣ, ਦੁਸ਼ਮਣ ਹੈ ਹੀ ਨਹੀਂ। ਹਿੰਦੂ ਅਤੇ ਮੁਸਲਮਾਨ ਜਿੰਨਾ ਵੀ ਇਸ ਮੁਲਕ ਦਾ ਹੈ, ਉਹਨਾਂ ਦਾ DNA ਇੱਕ ਹੈ। ਰਿਲੀਜੀਅਸਲੀ ਸਾਡੇ ਫੇਥ ਅਲੱਗ ਹੋ ਸਕਦੇ ਆ, ਦੋਨੇ ਧਰਮ ਪੀਸ ਦੀ ਗੱਲ ਕਰਦੇ ਆ, ਸਾਂਝਵਾਦਤਾ ਦੀ ਗੱਲ ਕਰਦੇ ਆ। ਸਾਡਾ ਇਤਿਹਾਸ ਹੈ, ਅਸੀਂ ਬੜੇ ਲੰਬੇ ਟਾਈਮ ਤੋਂ ਇਕੱਠੇ ਰਹੇ ਹਾਂ ਇਸ ਮੁਲਕ ਦੇ ਵਿੱਚ। ਇਹਦਾ ਬੇਸਿਕ ਪ੍ਰਿੰਸੀਪਲ ਹੀ ਸੈਕੂਲਰਿਜ਼ਮ ਦਾ ਹੈ। ਅਗਰ ਜਦੋਂ ਭਾਰਤ ਦੀ ਵੰਡ ਹੋਈ ਆ, ਭਾਰਤ ਦੀ ਵੰਡ ਹੋਈ ਜਦੋਂ ਜਮਾ ਮਸਜਿਦ ਦੀ ਪੌੜੀਆਂ ਤੋਂ ਖੜੇ ਹੋ ਕੇ ਅਬੁਲ ਕਲਾਮ ਆਜ਼ਾਦ ਨੇ ਮੁਸਲਮਾਨਾਂ ਨੂੰ ਆਵਾਜ਼ ਮਾਰੀ ਕਿ ਕਿੱਥੇ ਜਾ ਰਹੇ ਹੋ, ਮੁਲਕ ਤੁਹਾਡਾ ਹੈ। ਅਸੀਂ ਬਾਈ ਚੁਆਇਸ ਇੱਥੇ ਰੁਕੇ ਹਾਂ। ਜਾਣ ਨੂੰ ਅਸੀਂ ਪਾਕਿਸਤਾਨ ਜਾ ਕੇ ਬਦਰ ਹੋ ਸਕਦੇ ਸੀ ਉੱਥੇ, ਅਸੀਂ ਬਦਰ ਨਹੀਂ ਹੋਏ ਕਿਉਂਕਿ ਇਸ ਮਿੱਟੀ ਦੇ ਵਿੱਚ ਸਾਡਾ ਖੂਨ ਸ਼ਾਮਲ ਹੈ। ਅਸੀਂ ਮਰ ਕੇ ਵੀ ਇਸ ਮਿੱਟੀ 'ਚ ਦਫਨ ਹੋ ਜਾਵਾਂਗੇ, ਸਾਡੀ ਹੱਡੀਆਂ ਇਸ ਮਿੱਟੀ ਦਾ ਖਾਦ ਬਣ ਕੇ ਫਿਰ ਅਸੀਂ ਫਸਲ ਦੇ ਰੂਪ ਦੇ ਵਿੱਚ ਬਾਹਰ ਆਵਾਂਗੇ। ਇਹ ਸਾਡਾ ਜਿਹੜਾ ਇਸ ਮੁਲਕ ਦੇ ਨਾਲ ਪਿਆਰ ਹੈ। ਬਟ ਮੈਂ ਇਹ ਸਮਝਦਾ ਕਿ ਜਿਹੜਾ ਹਿੰਦੂ ਮੁਸਲਿਮ ਵਾਲਾ ਐਂਗਲ ਹੈ, ਇਹ ਸਾਡੇ ਦੇਸ਼ ਦੇ ਲਈ ਬਹੁਤ ਵੱਡਾ ਖਤਰਾ ਹੈ। ਆਦਿਲ ਹੋ ਗਿਆ, ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦੇ ਨਾਲ ਨਜ਼ਾਕਤ ਹੋ ਗਏ। ਜਿਹੜਾ ਇੱਕ ਮੁੰਡਾ ਆਦਿਲ ਸ਼ਹੀਦ ਹੋਇਆ, ਇੱਕ ਮੁੰਡਾ ਜੁਨੈਦ ਹੈ, ਜਿਹਨੇ ਉੱਥੋਂ ਕਾਫੀ ਬੰਦੇ ਉੱਥੋਂ ਕੱਢ ਕੇ 1.5 ਕਿਲੋਮੀਟਰ ਤੱਕ ਉਹਨਾਂ ਨੂੰ ਉਹ ਕੀਤਾ, ਆਪਣਾ ਰੈਸਕਿਊ ਕਰਕੇ ਲੈ ਕੇ ਗਿਆ ਆਪਣੇ ਬਲਬੂਤੇ 'ਤੇ। ਤੇ ਉਹ ਬੱਚੇ ਸੀਗੇ ਛੋਟੇ ਛੋਟੇ, ਉਹਨਾਂ ਨੂੰ ਲੈ ਕੇ ਗਏ ਉਹ ਆਪਣੇ ਮੋਢਿਆਂ 'ਤੇ ਚੱਕ ਕੇ। ਜੁਨੈਦ ਜਿਹੜਾ ਤੁਸੀਂ ਦੇਖਿਆ, ਵੀਡੀਓ ਬੜੀ ਵਾਇਰਲ ਹੋਈ ਹੈ, ਉਹ ਆਪਣੇ ਮੋਢਿਆਂ 'ਤੇ ਖੂਨ ਲੱਗਾ ਹੋਇਆ ਬੱਚੇ ਨੂੰ, ਆਪਣੀ ਜਾਨ 'ਤੇ ਖੇਡ ਕੇ 4 ਕਿਲੋਮੀਟਰ ਤੱਕ ਉੱਥੋਂ ਬੈਸਰਨ ਦੇ ਵਿੱਚ ਛੱਡ ਕੇ ਆਇਆ ਉਹ। ਇਸ ਤਰੀਕੇ ਦੀਆਂ ਸੈਂਕੜੇ ਐਗਜ਼ਾਮਪਲ ਉੱਥੇ ਹੋਈਆਂ, ਜਿਹੜੀ ਇਹ ਤਾਂ ਪੰਜ ਚਾਰ ਹੈਗੀਆਂ ਜਿਹੜੀ ਵਾਇਰਲ ਹੋ ਗਈਆਂ। ਅਦਰਵਾਈਜ਼, ਹਾਂ, ਜਾਂ ਪਤਾ ਲੱਗ ਗਿਆ। ਅਦਰਵਾਈਜ਼ ਉੱਥੇ ਜਿੰਨੇ ਵੀ ਗਾਈਡ ਸੀਗੇ, ਜਿੰਨੇ ਵੀ ਘੋੜੇ ਵਾਲੇ ਸੀਗੇ, ਸਭ ਨੇ ਕੋਸ਼ਿਸ਼ ਕੀਤੀ ਬਚਾਉਣ ਦੀ ਤੇ ਸਭ ਨੇ ਮੌਕੇ ਤੇ ਉਹਨਾਂ ਅੱਤਵਾਦੀਆਂ ਨੂੰ ਕੰਡੈਮ ਕੀਤਾ। ਕੰਡੈਮ ਇਸ ਲਈ ਕੀਤਾ ਨਾ ਕਿਉਂਕਿ ਉਹਨਾਂ ਨੂੰ ਹਿੰਦੂਆਂ ਨਾਲ ਪਿਆਰ ਸੀ, ਉਹਨਾਂ ਨੂੰ ਇਸ ਮੁਲਕ ਨਾਲ ਪਿਆਰ ਸੀ, ਉਹ ਦਹਿਸ਼ਤਗਰਦੀ ਦੇ ਖਿਲਾਫ ਆ। ਅਦਰਵਾਈਜ਼ ਜੇ ਅਸੀਂ ਵੀ ਕਹਿ ਲਈਏ ਗੁੱਡ ਬੈਡ, ਆਪਣਾ ਬੇਗਾਨਾ, ਆਪਣਾ ਬੇਗਾਨਾ ਨਹੀਂ ਹੁੰਦਾ। ਅੱਤਵਾਦ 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 ਹੁੰਦਾ ਹੈ। ਅੱਤਵਾਦ ਨੂੰ ਸਾਨੂੰ ਕੰਡੈਮ ਕਰਨਾ ਪਏਗਾ। ਬਾਕੀ ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਲੋਕ ਧਰਮ ਦੇ ਨਾਂ ਤੇ ਅੱਜ ਮੁਸਲਮਾਨਾਂ ਨੂੰ ਟਾਰਗੇਟ ਕਰ ਰਹੇ ਜਾਂ ਮੁਸਲਮਾਨਾਂ ਤੇ ਹਮਲੇ ਕਰ ਰਹੇ ਹੈ, ਇਹ ਹਮਲੇ ਬੰਦ ਕਰ ਦਿਓ, ਨਹੀਂ ਤਾਂ ਇਹ ਜਿਹੜਾ ਹਮਲਾ ਆ, ਇਹ ਇਨੋਸੈਂਟ ਮੁਸਲਮਾਨਾਂ ਨੂੰ ਹਮਲਾ, ਇਹ ਵੀ ਇੱਕ ਟੈਰਰਿਜ਼ਮ ਹੈ, ਇਹ ਵੀ ਅੱਤਵਾਦੀ ਹਮਲੇ ਨੇ। ਇਹਨਾਂ ਅੱਤਵਾਦੀ ਹਮਲਿਆਂ ਦੇ ਖਿਲਾਫ ਵੀ ਅਗਰ ਸਾਨੂੰ ਖੜਾ ਲੜਨਾ ਪਿਆ ਇਸ ਮੁਲਕ ਦੇ ਖਾਤਰ, ਤਾਂ ਅਸੀਂ ਜ਼ਰੂਰ ਲੜਾਂਗੇ ਇਨਸ਼ਾਅੱਲਾ।
ਜੀ ਸਰ, ਭਾਰਤ ਨੇ ਇਸ ਤੋਂ ਬਾਅਦ ਕੁਝ ਖਾਸ ਫੈਸਲੇ ਲਏ ਜਾਂ ਮੈਂ ਕਹਾਂ ਕਿ ਬੜੇ ਸਖਤ ਰੁਖ ਦੇ ਫੈਸਲੇ ਅਪਣਾਏ ਨੇ ਪਾਕਿਸਤਾਨ ਨੂੰ ਲੈ ਕੇ। ਸਭ ਤੋਂ ਵੱਡਾ ਸਿੰਧੂ ਜਲ ਸਮਝੌਤਾ ਮੁਅੱਤਲ ਕਰਨ ਦੀ ਗੱਲ ਕੀਤੀ ਹੈ। ਇਹ ਵੀ ਪਤਾ ਲੱਗਦਾ ਹੈ ਕਿ ਜੇਕਰ ਇਹ ਸਮਝੌਤਾ ਸੱਚੀ ਚ ਮੁਅੱਤਲ ਹੋ ਜਾਂਦਾ ਤੇ ਪਾਕਿਸਤਾਨ ਜਿਹੜਾ ਹੈ ਪਾਣੀ ਦੀ ਬੂੰਦ ਲਈ ਵੀ ਤਰਸੇਗਾ। ਹਾਲਤ ਤਾਂ ਪਹਿਲਾਂ ਹੀ ਪਾਕਿਸਤਾਨ ਦੀ ਬਹੁਤ ਜ਼ਿਆਦਾ ਥੱਲੇ ਆਰਥਿਕ ਤੌਰ ਤੇ ਜਾ ਚੁੱਕੀ ਹੈ। ਕੀ ਕਹਿੰਦੇ ਹੋ?
ਦੇਖੋ, ਮੈਂ ਅਗਰ ਗੱਲ ਕਰੂੰਗਾ, ਉਹਨਾਂ ਨੇ ਕਹਿਣਾ ਐਜ਼ ਏ ਮੁਸਲਿਮ ਗੱਲ ਕਰ ਰਿਹਾ। ਮੈਂ ਆਪਣੀ ਗੱਲ ਨਾ ਕਰਕੇ ਸ਼ੰਕਰਾਚਾਰਿਆ ਮੁਕਤੇਸ਼ਵਰ ਜੀ ਦੀ ਗੱਲ ਕਰ ਰਿਹਾ।
ਉਹਨਾਂ ਨੇ ਐਕਸਪਰਟਸ ਕੋਲੋਂ ਪੁੱਛਿਆ, ਕਿਆ whether is it possible ਕਿ ਅਸੀਂ ਇਹ ਜਿਹੜਾ ਸਿੰਧੂ ਦਾ ਪਾਣੀ ਰੋਕ ਸਕਦੇ ਹਾਂ? ਉਹਦੇ ਵਿੱਚ ਜਿਹੜੇ ਐਕਸਪਰਟ ਨੇ ਕਿਹਾ, as per statement of Shankaracharya ji, ਉਹਨਾਂ ਨੇ ਕਿਹਾ ਕਿ it is not possible ਕਿ ਅਸੀਂ ਸਿੰਧੂ ਦਾ ਪਾਣੀ ਰੋਕ ਦਈਏ। ਸਿੰਧੂ ਦਾ ਪਾਣੀ ਅਗਰ ਅਸੀਂ ਰੋਕਣਾ ਆ ਤੇ ਅਗਰ ਅੱਜ ਤੋਂ ਕੰਮ ਸ਼ੁਰੂ ਕਰਦੇ ਹਾਂ ਤੇ ਤਕਰੀਬਨ ਉਹਨੂੰ 20 ਸਾਲ ਲੱਗਣਗੇ। 20 ਸਾਲ ਲੱਗਣਗੇ ਸਾਨੂੰ। ਪਾਣੀ ਰੋਕਣ ਵਾਸਤੇ ਡੈਮ ਚਾਹੀਦੇ ਆ ਨਾ, ਡੈਮ ਤੇ ਚਾਹੀਦੇ ਨੇ। ਹੁਣ ਡੈਮ ਜਿੰਨੇ ਬਣਨੇ ਆ, ਕਿੰਨੇ ਡੈਮ ਚਾਹੀਦੇ ਆ, ਉਹਦੇ ਵਾਸਤੇ ਅਗਰ ਕਹਿੰਦੇ ਪੈਸੇ ਦੀ ਰੁਕਾਵਟ ਸਰਕਾਰ ਵੱਲੋਂ ਨਾ ਹੋਈ, ਕੰਟੀਨਿਊਸਲੀ ਅਗਰ ਕੰਮ ਚੱਲਿਆ ਤੇ 20 ਸਾਲ ਲੱਗਣਗੇ ਸਾਨੂੰ ਪਾਣੀ ਰੋਕਣ ਨੂੰ। ਤਾਂ ਮੈਂ ਸਮਝਦਾ, ਮੈਂ ਸ਼ੰਕਰਾਚਾਰਿਆ ਜੀ ਨੇ ਜੇ ਅਗਰ ਐਡੀ ਵੱਡੀ ਪੋਸਟ ਤੇ ਬੈਠ ਕੇ, ਇੱਕ ਪਦਵੀ ਤੇ ਬੈਠ ਕੇ ਉਹਨਾਂ ਨੇ ਐਕਸਪਰਟ ਨਾਲ ਗੱਲ ਕਰਕੇ ਅਗਰ ਬਿਆਨ ਕੋਈ ਦਿੱਤਾ ਹੈ, ਮੈਂ ਸਮਝਦਾ ਕਿ ਉਹ ਬਿਆਨ ਵੀ ਕਿਤੇ ਨਾ ਕਿਤੇ ਸਾਨੂੰ ਉਹਦੇ ਮੱਦੇਨਜ਼ਰ ਰੱਖ ਕੇ ਸਾਨੂੰ ਗੱਲ ਕਰਨੀ ਚਾਹੀਦੀ ਹੈ। ਬਾਕੀ ਸਰਕਾਰ ਵੱਲੋਂ ਗੁੰਮਰਾਹ ਕੀਤਾ ਗਿਆ ਹੈ। ਮੈਂ ਸਮਝਦਾ ਕਿ ਪਾਣੀ ਰੋਕ ਦਿੱਤਾ ਇਹ ਸਿੰਧੂ ਨਦੀ ਦਾ ਪਾਣੀ ਰੋਕਣ ਤੋਂ ਬਾਅਦ ਉਹ ਪਾਕਿਸਤਾਨ ਬੂੰਦ ਬੂੰਦ ਪਾਣੀ ਨਹੀਂ ਤਰਸੇਗਾ। ਮੈਂ ਸਮਝਦਾ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਸਟੇਟਮੈਂਟਸ ਹੈਗੀਆਂ। ਕਿਉਂ ਨਹੀਂ ਆ ਪਾਕਿਸਤਾਨ ਕੀ ਹੈ ਸਾਡੇ ਮੂਹਰੇ? ਕਿਉਂ ਅਸੀਂ ਪਾਕਿਸਤਾਨ ਨੂੰ ਬਹੁਤ ਹਊਆ ਬਣਾ ਕੇ ਰੱਖਿਆ ਦਾ? ਪਾਕਿਸਤਾਨ ਸਾਡੇ ਲਈ ਕੁਛ ਨਹੀਂ ਆ। ਕਿਉਂ ਨਹੀਂ ਮੋਦੀ ਜੀ ਪਹਿਲਾਂ ਸਰਕਾਰ 'ਚ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਕਹਿੰਦੇ ਸੀ, ਮੈਂ ਇੱਕ ਸਿਰ ਦੇ ਬਦਲੇ 10 ਸਰ ਲੈ ਕੇ ਆਉਂਗਾ? 28 ਹੁਣ ਸ਼ਹੀਦ ਹੋਏ, 48 ਉਦੋਂ ਸ਼ਹੀਦ ਹੋਏ। 48 ਤੇ 28 ਕਿੰਨੇ ਹੋ ਗਏ? ਕਿਉਂ ਨਹੀਂ ਇੱਕ ਦੇ ਬਦਲੇ 10 ਸਿਰ ਲੈ ਕੇ ਆ ਰਹੇ ਤੁਸੀਂ? ਚਲੋ ਸਾਨੂੰ ਵੀ ਆਵਾਜ਼ ਦਿਓ, ਅਸੀਂ ਵੀ ਨਾਲ ਹੈਗੇ ਹਾਂ। ਇੱਕ ਸਰ ਦੇ ਬਦਲੇ 10 ਸਰ ਲਿਆਉਣ ਦੀ ਗੱਲ ਕੀਤੀ ਸੀ ਨਾ ਮੋਦੀ ਜੀ ਨੇ। 56 ਇੰਚ ਚੈਸਟ, ਛਾਤੀ ਦਿਖਾਈ ਸੀ ਨਾ ਆਪਣੀ। ਮੈਂ ਸਮਝਦਾ 56 ਇੰਚ ਕਿੱਥੇ ਗਈ ਅੱਜ? ਕਿਉਂ ਨਹੀਂ 11 12 ਸਾਲ ਦੀ ਸਰਕਾਰ ਹੋ ਗਈ, ਕਿਉਂ ਨਹੀਂ ਮੋਦੀ ਜੀ ਆਪਣੇ ਪਾਕਿਸਤਾਨ ਨੂੰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਪਾ ਰਹੇ? ਕਿਉਂ ਨਹੀਂ ਜਵਾਬ ਦੇ ਪਾ ਰਹੇ? ਮੈਂ ਸਮਝਦਾ ਪਾਕਿਸਤਾਨ ਸਾਡੇ ਲਈ ਜਿਹੜਾ ਆ ਉਹ ਹਊਆ ਨਹੀਂ ਆ ਜਾਂ ਪਾਕਿਸਤਾਨ ਸਾਡੇ ਲਈ ਬਹੁਤ ਵੱਡੀ ਕੋਈ ਤੋਪ ਨਹੀਂ ਆ। ਸਾਡੇ ਆਪਣੇ ਪੋਲੀਟੀਸ਼ੀਅਨਸ ਜਿਹੜੀਆਂ ਉਹਨਾਂ ਦੇ ਸਾਨੂੰ ਥੋੜ੍ਹਾ ਜਿਹਾ ਹੁੰਦਾ ਹੈ, ਫੀਲ ਹੁੰਦਾ ਵੀ ਸਾਡੇ ਲੋਕਾਂ ਦੀ ਸ਼ਹਾਦਤ ਹੋ ਗਈ। ਅੱਜ ਪੁਲਵਾਮਾ ਅਟੈਕ ਨੂੰ ਕਿੰਨਾ ਚਿਰ ਹੋ ਗਿਆ? ਉਹਦੀ ਕੀ ਰਿਜ਼ਲਟ ਆਇਆ ਇਨਵੈਸਟੀਗੇਸ਼ਨ ਦਾ? ਉਹਦੀ ਕੀ ਇਨਕੁਆਇਰੀ ਹੋਈ ਆ? ਸਾਰਾ ਭਾਰਤ ਪੁੱਛ ਰਿਹਾ ਅੱਜ। ਇਹ ਵੀ ਦੇਖ ਲਓ ਤੁਸੀਂ, ਪਹਿਲਗਾਮ ਜਿਹੜਾ ਹੋਇਆ, ਅੱਜ ਕਿੰਨੇ ਦਿਨ ਹੋ ਗਏ? ਇਨਵੈਸਟੀਗੇਸ਼ਨ 'ਚ ਕੁਝ ਨਿਕਲ ਕੇ ਆਇਆ? ਕੁਝ ਇਨਕੁਆਇਰੀ 'ਚ ਨਿਕਲ ਕੇ ਆਇਆ? ਹੁਣ ਤੱਕ ਕੁਝ ਨਹੀਂ ਨਿਕਲ ਕੇ ਆਇਆ ਹੈ। ਬਲਕਿ ਜਿਹੜਾ ਦੇਸ਼ ਨੂੰ ਦੂਜੇ ਪਾਸੇ ਲਾਤਾ ਵੀ ਮੁਸਲਮਾਨਾਂ ਤੇ ਅਟੈਕ ਕਰੋ। ਮੁਸਲਮਾਨਾਂ ਤੇ ਅਟੈਕ ਕਰਨ ਦੇ ਨਾਲ ਪੱਕਾ ਜਿਹੜੇ ਹਮਲੇ ਬੰਦ ਨਹੀਂ ਹੋ ਜਾਣੇ। ਮੁਸਲਮਾਨਾਂ ਤੇ ਅਟੈਕ ਕਰਨ ਦੇ ਨਾਲ ਜਿਹੜਾ ਹੈ ਉਹ ਦਹਿਸ਼ਤਗਰਦੀ ਨੂੰ ਜਿਹੜਾ ਤੁਸੀਂ ਹੋਰ ਬੜ੍ਹਾਵਾ ਦੇ ਰਹੇ ਹੋ, ਉਹ ਦਹਿਸ਼ਤਗਰਦੀ ਜਿਹੜੀ ਹੈ ਉਹਨੂੰ ਤੁਸੀਂ ਪਾਲਣ ਦਾ ਕੰਮ ਕਰ ਰਹੇ ਹੋ। ਇਹ ਜਿਹੜੇ ਹਮਲੇ ਆ, ਇੰਟੈਲੀਜੈਂਸ ਨੂੰ, ਸਿਕਿਉਰਿਟੀ ਫੋਰਸਿਸ ਨੂੰ ਰੋਕਣੇ ਪੈਣਗੇ, ਅਦਰਵਾਈਜ਼ ਮੁਲਕ ਦੀ ਜਿਹੜੀ ਉਹ ਅੱਤਵਾਦੀਆਂ ਦਾ ਜਿਹੜਾ ਮਿਸ਼ਨ ਹੈ ਉਹਦੇ ਵਿੱਚ ਕਾਮਯਾਬ ਉਹਨਾਂ ਨੇ ਹੋ ਜਾਣਾ ਆ। ਇਹ ਮੁਲਕ ਦੇ ਹਮਲੇ ਵੀ ਰੋਕਣੇ ਪੈਣੇ ਆ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਪੁਲਵਾਮਾ ਤੇ ਪਹਿਲਗਾਮ ਦੀ, ਇਹ ਤੁਹਾਨੂੰ ਕਰਕੇ ਉਹਦਾ ਰਿਜ਼ਲਟ ਦੱਸਣਾ ਪੈਣਾ ਵਾ। ਉਧਰੋਂ ਪਾਕਿਸਤਾਨ ਕਹਿੰਦਾ ਅਸੀਂ ਕੀਤਾ ਕੁਛ ਨਹੀਂ।
ਅਸੀਂ ਕਹਿ ਦਿੱਤਾ ਪਾਕਿਸਤਾਨ ਨੇ ਕੀਤਾ। ਦੇਸ਼ ਦੇ ਲੋਕਾਂ ਦੇ ਮੂਹਰੇ ਸੱਚਾਈ ਆਉਣੀ ਚਾਹੀਦੀ ਆ। ਸਾਡਾ ਇਹ ਮੰਨਣਾ ਹੈ ਵੀ ਅਗਰ ਅਟੈਕ ਹੋਇਆ ਕਿਉਂ, ਕਿਹਨੇ ਕੀਤਾ, ਕਿੱਥੋਂ ਹੋਇਆ।
ਰੱਖਿਆ ਮੰਤਰੀ ਦਾ ਇਹ ਮੰਨਣਾ ਹੈ ਕਿ ਇੱਕ ਗੱਲ ਦੀ ਉਹਨਾਂ ਦੀ ਮਾਨਤਾ ਹੈ ਕਿ ਇਹ ਗੱਲ ਕਹਿੰਦੇ ਸੱਚ ਆ ਕਿ ਪਾਕਿਸਤਾਨ ਜਿਹੜਾ ਹੈ ਉਹ ਇਹਨਾਂ ਨੂੰ ਪੁਸ਼ਤ ਪਨਾਹੀ ਕਰ ਰਿਹਾ ਲਗਾਤਾਰ। ਇਸ ਗੱਲ ਦੀ ਤਾਂ ਸਟੇਟਮੈਂਟ ਰੱਖਿਆ ਮੰਤਰੀ ਸਾਹਿਬ ਦੀ ਆ ਚੁੱਕੀ ਹੈ, ਪਰ ਉਹਨਾਂ ਦੀ ਦੂਜੀ ਸਟੇਟਮੈਂਟ ਫਿਰ ਇਹ ਵੀ ਆਈ ਹੈ ਕਿ ਜਾਂਚ ਦੇ ਵਿੱਚ ਪਾਕਿਸਤਾਨ ਪੂਰੀ ਸਪੋਰਟ ਕਰੇਗਾ ਹਿੰਦੁਸਤਾਨ ਦੇ ਨਾਲ।
ਮੈਂ ਇਹ ਸਮਝਦਾ ਕਿ ਅਗਰ ਦੇਖੋ, ਹਮਲੇ ਤੋਂ ਤੁਰੰਤ ਬਾਅਦ ਹੀ ਪੂਰੇ ਮੁਲਕ ਨੇ, ਅਸੀਂ ਵੀ ਸਾਰਿਆਂ ਨੇ, ਅਸੀਂ ਆਪ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ, ਹੁਣ ਵੀ ਅਸੀਂ ਲਾਉਂਦੇ ਹਾਂ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਬਟ ਮੈਂ ਇਹ ਸਮਝਦਾ ਕਿ ਘੱਟੋ ਘੱਟ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਦੇਸ਼ ਦੇ ਸਾਹਮਣੇ ਸੱਚਾਈ ਲੈ ਕੇ ਆਉਣੀ ਚਾਹੀਦੀ ਹੈ। ਪਾਕਿਸਤਾਨ ਦੇਖੋ ਸ਼ੁਰੂ ਤੋਂ ਇੱਕ ਟੈਰਰ ਮੁਲਕ ਸੀਗਾ, ਉਹਨਾਂ ਨੇ ਟੈਰਰਿਸਟ ਨੂੰ ਪਾਲਿਆ ਆ। ਇਸ ਕਰਕੇ ਅਸੀਂ ਲੋਕਾਂ ਦੀ ਸਿੰਪਥੀ, ਲੋਕਾਂ ਦਾ ਪਿਆਰ ਲੋਕ ਆਪਣੇ ਮੁਲਕ ਦੇ ਨਾਲ, ਉਹ ਸਾਡਾ ਪਿਆਰ ਕਹਿੰਦਾ ਕਿ ਪਾਕਿਸਤਾਨ ਮੁਰਦਾਬਾਦ, ਬਟ ਸੱਚਾਈ ਜਿਹੜੀ ਉਹ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਉਹ ਸਰਕਾਰ ਦੀ ਰਿਸਪੌਂਸਿਬਿਲਿਟੀ ਲੱਗਦੀ ਬਣਦੀ ਹੈ ਕਿ ਜਿੱਦਾਂ ਅਗਰ ਪੁਲਵਾਮਾ ਦੀ ਇਸ ਇਨਕੁਆਇਰੀ ਦੇ ਵਿੱਚ ਅੱਜ ਤੱਕ ਰਿਜ਼ਲਟ ਨਿਕਲਿਆ ਹੁੰਦਾ ਤੇ ਪਹਿਲਗਾਮ ਤੇ ਲੋਕਾਂ ਨੇ ਆਪ ਹੀ ਸਵਾਲ ਨਹੀਂ ਕਰਨੇ ਸੀ ਕਿ ਜਿਹੜੇ ਲੋਕ ਅੱਜ ਕੱਲ੍ਹ ਜਿਹੜੇ ਪੋਲੀਟੀਸ਼ੀਅਨਸ ਵੀ, ਓਪੋਜੀਸ਼ਨ ਸਾਰੇ ਅਗਰ ਸਵਾਲ ਕਰ ਰਹੇ ਆ, ਉਹਦੀ ਵਜ੍ਹਾ ਇਹੀ ਹੈ ਕਿ ਪੁਲਵਾਮਾ ਦੀ ਇਨਕੁਆਇਰੀ ਇੰਨੇ ਸਾਲਾਂ ਦੇ ਵਿੱਚ ਸਰਕਾਰ ਕੋਲੋਂ ਨਹੀਂ ਹੋਈ ਤੇ ਪਹਿਲਗਾਮ ਦੇ ਵਿੱਚ ਕਿੱਥੋਂ ਹੋ ਜਾਏਗੀ? 57 ਮਿੰਟ ਤੱਕ ਮੌਤ ਦਾ ਤਾਂਡਵ ਹੋਇਆ, ਉਹ ਨਿਕਲ ਵੀ ਗਏ। ਉਹ ਅਗਰ ਉਹਨਾਂ ਦਾ ਐਨਕਾਊਂਟਰ ਹੋ ਜਾਂਦਾ ਤਾਂ ਵੀ ਦੇਸ਼ ਨੂੰ ਸ਼ਾਂਤੀ ਮਿਲ ਜਾਣੀ ਸੀ, ਸਾਡੇ ਵਰਗੇ ਜਿਹੜੇ ਲੋਕ ਆ ਉਹਨਾਂ ਨੂੰ ਚੈਨ ਮਿਲ ਜਾਣੀ ਸੀਗੀ ਵੀ ਜਿਹੜੇ ਭਾਰਤ ਨੂੰ ਪਿਆਰ ਕਰਦੇ ਆ ਕਿ ਨਹੀਂ, ਘੱਟੋ ਘੱਟ ਐਟਲੀਸਟ ਅਗਰ ਉਹਨਾਂ ਨੇ ਸਾਡੇ ਲੋਕਾਂ ਨੂੰ ਸ਼ਹੀਦ ਕੀਤਾ ਤੇ ਸਰਕਾਰ ਨੇ ਉਹਨਾਂ ਨੂੰ ਤੁਰੰਤ ਮਾਰ ਗਿਰਾਇਆ। ਇੱਦਾਂ ਦੀ ਕੋਈ ਉਹ ਵੀ ਨਹੀਂ ਆਈ ਨਾ। ਅੱਜ ਤੋਂ ਪਹਿਲਾਂ ਦੱਸੋ ਮੈਨੂੰ ਕਦੋਂ ਇੱਦਾਂ ਹੋਇਆ ਵੀ ਅੱਤਵਾਦੀ ਆਣ, ਮਾਰਨ ਲੋਕਾਂ ਨੂੰ ਤੇ ਚਲੇ ਵੀ ਜਾਣ? ਘੱਟੋ ਐਟਲੀਸਟ ਜਿਹੜੀ ਸਾਡੀ ਫੋਰਸਿਸ ਸੀਗੀਆਂ ਉਹਨਾਂ ਨੂੰ ਮਾਰ ਤਾਂ ਦਿੰਦੀਆਂ ਸੀ ਮੌਕੇ ਤੇ।
ਜੀ ਜੀ ਬਿਲਕੁਲ।
ਇਹ ਤਾਂ ਮੌਕੇ ਤੇ ਮਾਰਿਆ ਵੀ ਨਹੀਂ, ਭੱਜ ਗਏ ਉਹ ਤਾਂ। ਤੇ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਤੇ ਲੋਕਾਂ ਦਾ ਕੌਨਫੀਡੈਂਸ ਜਿਹੜਾ ਸਰਕਾਰ ਨੂੰ ਜਿੱਤਣਾ ਪੈਣਾ ਆ, ਕਿਉਂਕਿ ਇੱਕ ਤਬਕਾ ਜਿਹਨੂੰ ਬੇਵਕੂਫ ਬਣਾ ਸਕਦੇ ਹੋ ਤੁਸੀਂ, ਜਿਹੜੇ ਇੰਟੈਲੈਕਚੁਅਲ ਲੋਕ ਆ, ਜਿਹੜੇ ਪੜ੍ਹੇ ਲਿਖੇ ਸਮਝਦਾਰ ਲੋਕ ਆ, ਜਿਹੜੇ ਇਸ ਮੁਲਕ ਨੂੰ ਐਕਚੁਅਲ 'ਚ ਪਿਆਰ ਕਰਨ ਵਾਲੇ ਲੋਕ ਆ, ਉਹ ਸਰਕਾਰ ਵੱਲ ਦੇਖ ਰਹੇ ਵੀ ਸਰਕਾਰ ਦੀ ਇਨਵੈਸਟੀਗੇਸ਼ਨ ਜਾਂਦੀ ਕਿੱਥੇ ਹੈ, ਸਰਕਾਰ ਦੀ ਇਨਕੁਆਇਰੀ ਜਾਂਦੀ ਕਿੱਥੇ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਐਡਵੋਕੇਟ ਨਈਮ ਖਾਨ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ। ਸੋ ਤੁਸੀਂ ਵੇਖ ਰਹੇ ਸੀ ਕਿ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ, ਉਹਦੇ ਲਈ ਪੰਜਾਬ ਦੇ ਮੁਸਲਿਮ ਸੰਗਠਨ ਦੇ ਪ੍ਰੈਜ਼ੀਡੈਂਟ ਐਡਵੋਕੇਟ ਨਈਮ ਖਾਨ ਨੇ ਕੀ ਕੁਝ ਕਿਹਾ। ਸਵਾਲ ਨੇ ਕਿ ਅੱਤਵਾਦੀ ਆਉਂਦੇ ਕਿੱਥੋਂ ਨੇ ਤੇ ਚਲੇ ਕਿੱਥੇ ਜਾਂਦੇ ਨੇ। ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਕਿ ਸੁਰੱਖਿਆ ਤੰਤਰ ਨੂੰ ਸਵਾਲੀਆ ਨਿਸ਼ਾਨ ਦੇ ਅੰਦਰ ਘੇਰਦਾ ਹੈ। ਇਸ ਤੋਂ ਬਾਅਦ ਮੌਕੇ ਦੇ ਉੱਤੇ ਜਿਹੜੀ ਹੈ ਜਿਹੜੀ ਉਸ ਟਾਈਮ ਦੀ ਜਿਹੜੀ ਫੋਰਸ ਸੀਗੀ ਉਹ ਕਿੱਥੇ ਸੀਗੀ, ਕਿਉਂ ਨਹੀਂ ਐਨਕਾਊਂਟਰ ਹੋਇਆ ਜਾਂ ਕਿਉਂ ਨਹੀਂ ਉਹਨਾਂ ਦੇ ਉੱਤੇ ਕਾਰਵਾਈ ਹੋਈ, ਇਹਨੂੰ ਲੈ ਕੇ ਵੀ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਖੜੇ ਹੋਏ। ਕਰਕੇ ਜ਼ਰੂਰ ਦੱਸਿਓ ਤੇ ਜੁੜੇ ਰਹੋ RPD 24 ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel.